ਸ਼੍ਰੀਮਾਨ ਚੁੰਮਾ ਸਵਾਮੀ, ਤੂੰ ਤੇ ਚੱਲ ਖੋਲ੍ਹ ਜਾ ਕੇ ਪ੍ਰਯਾਗਰਾਜ ਚ ਆਪਦਾ ਦਫ਼ਤਰ, ਤੈਨੂੰ ਤੇ ਪਾਇਆ ਹੀ ਨਾ ਸਰੋਪਾ ਕੈਨੇਡਾ ਵਾਲਿਆਂ ਨੇ, ਤੈਨੂੰ ਕੀਤਾ ਹੀ ਠੰਡਾ। ਗੁਰਦੁਆਰੇ ਤੇਰੇ ਬੜੇ ਆ ਡੇਰੇ, ਮੈਨੂੰ ਪਤਾ ਵਿਦੇਸ਼ਾਂ 'ਚ, ਪਰ ਗੱਲ ਇਹ ਆ ਵੀ ਤੈਨੂੰ ਜਿਹੜਾ ਸਰੋਪਾ ਪਾਇਆ ਨਾ, ਇਹ ਕਦੇ ਢੱਡਰੀ ਵਰਗੇ ਬੰਦਿਆਂ ਨੂੰ ਪੈਂਦਾ ਹੁੰਦਾ ਸੀ, ਤੇਰੇ ਵਰਗੇ ਬੰਦੇ ਨੂੰ ਪਹਿਲੀ ਵਾਰੀ ਪਿਆ। ਮੈਂ ਤੇ ਇਸ ਗੱਲੋਂ ਹੈਰਾਨ। ਮਹਾਰਾਜ ਨੇ ਦਮਦਮੀ ਟਕਸਾਲ ਵਰਗੀ ਜਥੇਬੰਦੀ ਜੇ ਸਾਡੀ ਝੋਲੀ ਪਾਈ ਸੀ ਨਾ, ਤੇ ਇਹ ਜੁਝਾਰੂਆਂ ਦੀ ਖਾਣ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਸਪੀਚ ਦੇ ਕੇ ਦਿੱਲੀ ਦੀ ਪਾਰਲੀਮੈਂਟ ਕੰਬਣ ਲਾਤੀ ਸੀ। ਤੇ ਇੱਕ ਆਹ ਚੁੰਮਾ ਸਵਾਮੀ ਆ, ਇਹਨੂੰ ਜੁੱਤੀ ਚੱਟਣ ਤੋਂ ਵਿਹਲ ਨਹੀਂ। ਇਹ ਕਦੇ ਬਾਦਲਾਂ ਪਿੱਛੇ ਤੇ ਕਦੇ ਮੋਦੀ ਵਰਗਿਆਂ ਪਿੱਛੇ, ਠੀਕ ਹੈ ਨਾ? ਤੇ ਚੁੰਮਾ ਸਵਾਮੀ ਜੀ, ਤੁਹਾਡੇ ਜਥੇ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਵੀ ਵੀਰੋ, ਹੱਥ ਬੰਨ੍ਹਾ ਲਓ, ਇਹਦੇ ਤੋਂ ਖਹਿੜਾ ਛਡਾ ਲਓ। ਢੱਡਰੀ ਦੇ ਜਥੇ ਨੂੰ ਮਜ਼ਾਕਾਂ ਹੁੰਦੀਆਂ ਇੱਥੇ ਪਾਰਕਾਂ 'ਚ, ਉਹਨੂੰ ਆ ਗੁਰਦੁਆਰਿਆਂ ਦੇ ਵਿੱਚ ਥਾਂ ਨਹੀਂ ਮਿਲਦੀ। ਤੇ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਹੀ ਆ ਵੀਰੋ ਗਿਆਨੀ ਸਿੰਘੋ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਥਾਵਾਚਕ ਬਣਨਾ ਆ, ਤੁਸੀਂ ਇਹਨਾਂ ਸਟੇਜਾਂ ਤੇ ਆਉਣਾ ਬੋਲਣ, ਤੁਸੀਂ ਇੱਥੇ ਆ ਕੇ ਪ੍ਰਚਾਰ ਕਰਨਾ ਵਾ, ਤੁਸੀਂ ਬਾਹਰ ਮੁਲਕਾਂ ਦੇ ਵਿੱਚ ਵੀ ਆਉਣਾ। ਤੇ ਉਹ ਜਥੇਬੰਦੀ ਵਾਲਿਆਂ ਜਿਹੜਾ ਅੰਟਾਰੀਓ ਵਾਲਿਆਂ ਨੇ ਆਹ ਲੈਟਰ ਕੱਢਿਆ, ਇਹ ਸਿਰਫ ਉਹਨਾਂ ਇਹ ਨਹੀਂ ਕੱਢਿਆ ਵੀ ਅੰਟਾਰੀਓ ਤੇ ਕਿਊਬਕ 'ਚ ਇਹਨੂੰ ਬੈਨ ਕੀਤਾ, ਉਹਨਾਂ ਬੇਨਤੀ ਅਮਰੀਕਾ ਵਾਲਿਆਂ ਨੂੰ ਵੀ ਕਰ ਛੱਡੀ ਆ। ਤੇ ਉਹਨਾਂ ਨੇ ਉਹਦੇ ਵਿੱਚ ਬੇਨਤੀ ਤੁਹਾਨੂੰ ਵੀ ਕੀਤੀ ਆ ਵੀ ਭਰਾਵੋ, ਤੁਹਾਨੂੰ ਬੇਨਤੀ ਆ, ਕੋਈ ਯੋਗ ਬੰਦਾ ਲੱਭ ਕੇ ਉਹਨੂੰ ਟਕਸਾਲ ਦੀ ਜ਼ਿੰਮੇਵਾਰੀ ਸੰਭਾਓ, ਇਹਨੂੰ ਮੁਕਤ ਕਰਕੇ ਇਹਨੂੰ ਪ੍ਰਯਾਗਰਾਜ ਤੋਰੋ, ਉੱਥੇ ਨਾਗਾ ਸਾਧੂ ਬਣੇ ਇਹ। ਇਹਨੂੰ ਤੋਰੋ ਹਾਂ, ਇਹਨੂੰ ਤੇ ਮਾਇਆ ਤੋਂ ਮੁਕਤ ਕਰੋ, ਇਹਨੂੰ ਮਰਸੀਡੀਜ਼ ਗੱਡੀ ਦੇ ਵਿੱਚ ਝੂਟੇ ਲੈਣ ਤੋਂ ਵਿਹਲ ਨਹੀਂ ਇਹਨੂੰ। ਅਸੀਂ ਬਾਹਰ ਖੂਨ ਡੋਲ੍ਹਵੀਂ ਲੜਾਈ ਲੜੀ ਜਾਂਦੇ, ਮਾਮਾ ਤੂੰ ਉੱਥੇ ਜਾ ਕੇ ਗੰਗਾ 'ਚ ਨਹਾਈ ਜਾਂਦਾ। ਉਹ ਜਿਨ੍ਹਾਂ ਦੀ ਗੰਗਾ ਆ, ਆਹ ਵੇਖੋ ਕੀ ਕਰਦੇ ਫਿਰਦੇ। ਤੇ ਤੁਸੀਂ ਸਾਲੇ ਉੱਥੇ ਜਾ ਕੇ ਲੋਕਾਂ ਦੇ ਗੂੰਹ 'ਚ ਇਸ਼ਨਾਨ ਕਰੀ ਜਾਂਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਹੈਂ? ਪੰਜ ਸਰੋਵਰ ਅੰਮ੍ਰਿਤਸਰ ਵਾਲੇ ਭੁੱਲ ਗਏ ਤੁਹਾਨੂੰ? ਸਾਲਿਆਂ ਨੇ ਗੰਦ ਪਾਇਆ ਚੁੰਮਾ ਸਵਾਮੀ। ਚਲੋ ਮੇਰਾ ਵੀਰ, ਠੰਡੇ ਹੋ ਕੇ ਚਲੋ ਲੰਘੋ ਲੋਏ ਲੋਏ। ਤੇ ਵੀਰੋ, ਤੁਹਾਨੂੰ ਬੇਨਤੀ ਗਿਆਨੀ ਸਿੰਘੋ, ਤੁਸੀਂ ਸਟੇਜਾਂ ਤੇ ਆਉਣਾ, ਢੱਡਰੀਆਂ ਵਾਲੇ ਦੇ ਜਥੇ ਵਾਲਾ ਹਾਲ ਹੋ ਜਾਣਾ ਤੁਹਾਡਾ। ਲੋਕਾਂ ਨੇ ਪਾਰਕਾਂ 'ਚ ਸਵਾਲ ਕਰਿਆ ਕਰਨੇ ਤੁਹਾਨੂੰ, ਰੋਡ ਤੇ ਜਾਂਦਿਆਂ ਨੂੰ ਖਿਲਾਰ ਲਿਆ ਕਰਨਾ। ਅੱਜ ਗੋਲ ਦਸਤਾਰਾ ਤੇ ਬਾਣਾ ਵੇਖ ਕੇ ਲੋਕ ਸਿਰ ਝੁਕਾ ਕੇ ਨਮਸਕਾਰ ਕਰਦੇ ਆ ਨਾ, ਤੇ ਦਿਨ ਦੂਰ ਨਹੀਂਗਾ ਤੁਹਾਡੇ ਨਾਲ ਪਾਰਕਿੰਗਾਂ ਦੇ ਵਿੱਚ ਜੋ ਕੁਝ ਹੋਣਾ। ਮੇਰੇ ਵੀਰ, ਤੁਸੀਂ ਸਿਆਣੇ ਹੋਵੋ, ਇਹਦੇ ਤੋਂ ਖਹਿੜਾ ਛਡਾਓ ਮੇਰਾ ਵੀਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ